ਲੋਕ ਸਭਾ ਚੋਣਾਂ 'ਚ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੋਣਾਂ ਸੰਬੰਧੀ ਆਪਣੇ ਵਿਚਾਰ ਸਾਂਝੇ ਕੀਤੇ।
ਔਰ ਕਿਉਂਕਿ ਜਿਹੜੇ ਮੈਂ ਮੁੱਦੇ ਚੁੱਕ ਰਿਹਾ ਉਹ ਅੰਮ੍ਰਿਤਸਰ ਦੀ ਡਿਵੈਲਪਮੈਂਟ ਨਾਲ ਐਸੋਸੀਏਟਿਡ ਨੇ ਔਰ ਤੁਸੀਂ ਅੰਮ੍ਰਿਤਸਰ ਦੀ ਹਾਲਤ ਖੁਦ ਹੀ ਦੇਖ ਰਹੇ ਹੋ। ਆਪਾਂ ਕੋਈ ਵੀ ਪਹਿਲੂ ਲੈ ਲਈਏ, ਡਿਵੈਲਪਮੈਂਟ ਦਾ ਲੈ ਲਈਏ, ਲਾਅ ਐਂਡ ਆਰਡਰ ਦਾ ਲੈ ਲਈਏ, ਡਰੱਗਸ ਦਾ ਲੈ ਲਈਏ, ਸ਼ਹਿਰ ਦੀ ਸਫਾਈ ਦਾ ਲੈ ਲਈਏ, ਇਸ ਵੇਲੇ ਇੱਥੇ ਸੀਵਰੇਜ ਤੇ ਵਾਟਰ ਮਿਕਸ ਹੋ ਰਹੇ ਨੇ ਔਰ ਇਹ ਬੜੀ ਸ਼ਰਮਨਾਕ ਸਿਚੁਏਸ਼ਨ ਹੈ ਕਿ ਜਿਹੜਾ ਪਾਣੀ ਵੀ ਪੀਣ ਵਾਲਾ ਆ, ਉਹ ਵੀ ਪੋਇਜ਼ਨਸ ਹੋ ਰਿਹਾ। ਤੇ ਇਸ ਤੋਂ ਅੱਗੇ ਅਨਐਮਪਲੋਇਮੈਂਟ, ਇਨਵੈਸਟਮੈਂਟਸ, ਇੰਡਸਟਰੀ, ਐਗਰੀਕਲਚਰ ਚ ਸਾਰਿਆਂ 'ਚ ਇਨਕਮਾਂ ਥੱਲੇ ਜਾ ਰਹੀਆਂ ਨੇ। ਤੇ ਇਹ ਹੁਣ ਟਾਈਮ ਹੈ, ਐਤਕਾਂ ਲੋਕ ਸਭਾ ਦੀਆਂ ਇਲੈਕਸ਼ਨਾਂ ਨੇ ਔਰ ਉੱਤੇ ਪ੍ਰਧਾਨ ਮੰਤਰੀ ਮੋਦੀ ਦੀ ਡਿਵੈਲਪਮੈਂਟ ਓਰੀਐਂਟਡ ਵਿਜ਼ਨ ਹੈ, ਉਹਨਾਂ ਦੀ ਸਰਕਾਰ ਵੀ ਬਣਨ ਜਾ ਰਹੀ ਹੈ। ਸਾਨੂੰ ਟਾਈਮ ਆ ਗਿਆ ਆ ਕਿ ਅਸੀਂ ਅੰਮ੍ਰਿਤਸਰ ਦੀ ਤਰੱਕੀ ਬਾਰੇ ਸੋਚ ਕੇ ਤੇ ਐਤਕਾਂ ਜਦੋਂ ਅਸੀਂ ਵੋਟ ਕਰੀਏ ਅੱਖਾਂ। ਦੇਖੋ, ਵਿਰੋਧ ਸਿਰਫ ਪੋਲੀਟੀਕਲ ਕਰਨਾ ਹੈ, ਉਹ ਤਾਂ ਫਿਰ ਪੋਲੀਟੀਕਲ ਹੋ ਜਾਂਦਾ ਨਾ। ਮੈਂ ਖਾਸ ਤੌਰ ਤੇ ਕਿਸਾਨਾਂ ਵਾਲੇ ਮੁੱਦੇ 'ਚ ਮੇਰੇ ਜਿਹੜੇ ਪ੍ਰਪੋਜ਼ਲਸ ਨੇ, ਉਹ ਸਾਰੇ ਕਿਸਾਨਾਂ ਦੀਆਂ ਇਨਕਮਾਂ ਵਧਣ, ਕਿਉਂਕਿ ਆਬਜੈਕਟਿਵ ਕੀ ਹੈ? ਆਬਜੈਕਟਿਵ ਤੇ ਇਹੋ ਹੀ ਹੈ ਨਾ ਕਿ ਕਿਸਾਨਾਂ ਦੀਆਂ ਇਨਕਮਾਂ ਵਧਣ ਔਰ ਉਹਦੇ ਕਮ ਸੇ ਕਮ ਤਿੰਨ ਤਰੀਕੇ ਤੇ ਮੈਂ ਹੀ ਦੱਸਿਆ ਔਰ ਮੈਂ ਇਹੋ ਹੀ ਕਹਿਣਾ ਕਿ ਉਹਦੇ 'ਚ ਕੋਈ ਹੋਰ ਵੀ ਐਡੀਸ਼ਨ ਹੈਗੀਆਂ ਤਾਂ ਜ਼ਰੂਰ ਦੱਸੋ। ਐਮਐਸਪੀ ਦਾ ਕੀ ਆਬਜੈਕਟਿਵ ਹੈ? ਐਮਐਸਪੀ ਦਾ ਆਬਜੈਕਟਿਵ ਹੈ ਕਿਸਾਨਾਂ ਦੀਆਂ ਇਨਕਮਾਂ ਵਧਣ। ਤੇ ਉਹਦੇ 'ਚ ਬ੍ਰਿਟਿਸ਼ ਨੇ ਐਮਐਸਪੀ ਲਗਾਈ ਸੀਗੀ ਔਰ ਉਹ ਕਿਸ ਲਈ ਲਗਾਈ ਸੀ, ਉਹਨੂੰ ਹਿਸਟੋਰੀਕਲੀ ਵੀ ਦੇਖਣਾ ਚਾਹੀਦਾ। ਇਸ ਟਾਈਮ ਤੇ ਤੁਸੀਂ ਮਾਰਕੀਟ 'ਚ ਜਾ ਕੇ ਦੇਖੋ, ਵੀਟ ਤੇ ਰਾਈਸ ਦੀ ਕੀ ਕੀਮਤ ਹੈ, ਵੀਟ ਦੀ ਕੀ ਕੀਮਤ ਹੈ, ਐਮਐਸਪੀ ਤੋਂ ਉੱਤੇ ਹੈ। ਐਮਐਸਪੀ ਤੇ ਇੰਪਲੀਮੈਂਟ ਹੋ ਰਹੀ ਹੈ, ਲੇਕਿਨ ਇਹ ਮੈਨੂੰ ਦੱਸੋ ਕਿ ਕੋਈ ਇੱਥੇ ਐਗਰੋ ਬੇਸਡ ਇੰਡਸਟਰੀ ਖੋਲ੍ਹਣ ਦੀ ਡਿਮਾਂਡ ਆਈ ਹੈ? ਕਿ ਜਿਸ ਤਰ੍ਹਾਂ ਰਾਈਸ ਹੈ, ਉਹਨੂੰ ਅਗਰ ਰਾਈਸ ਪ੍ਰੋਟੀਨ ਚ ਬਣਾਓ ਤੇ ਉਹਦੀ ਵੈਲਿਊ ਵੱਧਦੀ ਹੈ ਤੇ ਕਿਤੇ ਇਨਕਮਾਂ ਵਧਣਗੀਆਂ। ਉਸ ਤਰ੍ਹਾਂ ਹੀ ਅੰਮ੍ਰਿਤਸਰ 'ਚ ਵੈਜੀਟੇਬਲ ਤੇ ਫਰੂਟਸ ਦੀ ਪ੍ਰੋਡਕਸ਼ਨ ਆਲਰੇਡੀ ਹੋ ਰਹੀ ਹੈ। ਸਾਨੂੰ ਫੋਕਸ ਕਰਨਾ ਚਾਹੀਦਾ ਕਿ ਇਹਦੀ ਮਾਰਕੀਟ ਵਧੇ ਔਰ ਅਸੀਂ ਇਹਨਾਂ ਨੂੰ ਐਕਸਪੋਰਟ ਕਰ ਸਕੀਏ।